ਅੱਜ ਇਤਿਹਾਸਕ ਗੁਰਦੁਆਰਾ ਸਾਹਿਬ ਸ੍ਰੀ ਰਕਾਬਗੰਜ ਸਾਹਿਬ ਵਿਖੇ ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ 350 ਸਾਲਾ ਸ਼ਹੀਦੀ ਪੁਰਬ, ਉਹਨਾਂ ਨੂੰ ਮੁੱਖ ਰੱਖਦਿਆਂ ਸਮਾਗਮ ਸ਼ੁਰੂ ਹੋਏ ਨੇ। ਅੱਜ ਤੋਂ 25 ਤਰੀਕ ਤੋਂ ਸ਼ੁਰੂ ਹੋਏ ਨੇ, ਅਗਲੀ 25 ਤਰੀਕ ਤੱਕ ਇਹ ਪੂਰਾ ਮਹੀਨਾ ਪੰਜਾਬ ਸਰਕਾਰ ਵੱਲੋਂ ਅਸੀਂ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਉੱਥੇ ਉੱਥੇ ਜਾਵਾਂਗੇ। ਪੰਥ ਦੇ ਮਹਾਨ ਕੀਰਤਨੀਏ ਇਲਾਹੀ ਕੀਰਤਨ ਕਰਨਗੇ। ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ ਬਾਰੇ ਸਕੂਲਾਂ ਦੇ ਵਿੱਚ ਵੀ ਪੜ੍ਹਾਇਆ ਜਾਊਗਾ, ਸਿਲੇਬਸਾਂ ਦੇ ਵਿੱਚ ਵੀ ਪੜ੍ਹਾਇਆ ਜਾਊਗਾ। ਔਰ ਜਿੱਥੇ ਜਿੱਥੇ ਜਿਹੜੇ ਜਿਹੜੇ ਪਿੰਡ ਗੁਰੂ ਸਾਹਿਬ ਚਰਨ ਛੋਹ ਪ੍ਰਾਪਤ ਜਿੱਥੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਅਸੀਂ ਆਲਰੇਡੀ ਪਹਿਲਾਂ ਹੀ ਸੰਪਰਕ ਕਰ ਲਿਆ। ਉਹਨਾਂ ਪਿੰਡਾਂ ਦੀ ਵਿਕਾਸ ਵਾਸਤੇ ਆਲਰੇਡੀ ਅਸੀਂ ਬਜਟ ਜਾਰੀ ਕਰ ਚੁੱਕੇ ਹਾਂ। ਸੋ ਅੱਜ ਦਿੱਲੀ ਤੋਂ ਸੰਗਤ ਦੀ ਪ੍ਰਵਾਨਗੀ, ਕਿਉਂਕਿ ਇਸੇ ਜਗ੍ਹਾ ਤੇ ਗੁਰੂ ਸਾਹਿਬ ਦਾ ਲੱਖੀ ਸ਼ਾਹ ਬੰਜਾਰਾ ਜੀ ਨੇ ਆਪਣਾ ਘਰ ਫੂਕ ਕੇ ਸਸਕਾਰ, ਫਿਰ ਭਾਈ ਜੈਤਾ ਜੀ ਇੱਥੋਂ ਸੀਸ ਲੈ ਕੇ ਬੜੀਆਂ ਹਨੇਰੀਆਂ ਤੂਫਾਨੀ ਰਾਤਾਂ ਨੂੰ ਝੱਲਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ, ਫਿਰ ਉਹ ਤੋਂ ਬਾਅਦ ਅਨੰਦਪੁਰ ਸਾਹਿਬ ਵਿਖੇ। ਸੋ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਸਾਰਿਆਂ ਦਾ ਸ਼ਹੀਦੀ ਸਮਾਗਮ ਜਿਹੜੇ ਅਸੀਂ ਸ਼ਰਧਾਂਜਲੀ ਭੇਟ ਕਰਨ ਲਈ ਇਕੱਠੇ ਹੋਏ ਹਾਂ। ਐਸੀਆਂ ਕੁਰਬਾਨੀਆਂ, ਐਸੀਆਂ ਅਦੁੱਤੀਆਂ ਕੁਰਬਾਨੀਆਂ ਇਤਿਹਾਸ 'ਚ ਕਿਤੇ ਹੋਰ ਮਿਲਦੀਆਂ ਨਹੀਂ। ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਤਾਂ ਮੇਰੇ ਖਿਆਲ 'ਚ ਸਭ ਤੋਂ ਵੱਧ ਸ਼ਹੀਦ ਉਹਨਾਂ ਦੇ ਪਰਿਵਾਰ 'ਚੋਂ ਹੋਏ ਨੇ। ਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਸਾਰੀਆਂ ਪੀੜ੍ਹੀਆਂ ਹੀ ਉਹਨਾਂ ਦੀਆਂ ਸ਼ਹਾਦਤਾਂ ਨਾਲ ਭਰੀਆਂ ਹੋਈਆਂ ਨੇ। ਬੜੇ ਗੁਣੀ ਗਿਆਨੀ ਲੋਕ ਧਰਮ ਦੇ ਬੈਠੇ ਆ। ਮੈਂ ਤਾਂ ਬਹੁਤ ਨਿਗੂਣਾ ਜਿਹਾ ਬੰਦਾ, ਪਰ ਜਿੰਨਾ ਕੁ ਅਸੀਂ ਸਿੱਖਿਆ, ਅਸੀਂ ਪੜ੍ਹਿਆ ਕਿ ਇਸ ਤਰ੍ਹਾਂ ਦੀ ਕੁਰਬਾਨੀ ਜਿਹੜੀ ਮਨੁੱਖਤਾ ਨੂੰ ਬਚਾਉਣ ਵਾਸਤੇ ਹੋਵੇ, ਜਿਹੜੀ ਮਨੁੱਖੀ ਅਧਿਕਾਰਾਂ ਵਾਸਤੇ ਹੋਵੇ, ਉਹ ਕਿਤੇ ਨਹੀਂ ਮਿਲਦੀ, ਉਹਦੀ ਮਿਸਾਲ ਕਿਤੇ ਨਹੀਂ ਮਿਲਦੀ। ਸੋ ਅੱਜ 25 ਅਕਤੂਬਰ ਤੋਂ ਸ਼ੁਰੂ ਕੀਤਾ ਹੈ ਪੰਜਾਬ ਸਰਕਾਰ ਵੱਲੋਂ।
ਤੇ ਪੂਰਾ ਮਹੀਨਾ ਅਸੀਂ ਜਗ੍ਹਾ ਜਗ੍ਹਾ ਤੋਂ, ਸ਼੍ਰੀਨਗਰ ਤੋਂ ਵੀ ਕਾਫਲੇ ਚੱਲਣਗੇ, ਫਰੀਦਕੋਟ ਤੋਂ, ਫਿਰੋਜ਼ਪੁਰ ਤੋਂ, ਬਠਿੰਡੇ ਤੋਂ, ਤਲਵੰਡੀ ਸਾਬੋ ਤੋਂ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਹੈ, ਉਹ ਸਾਰੇ 23, 24, 25, ਬਹੁਤ ਵੱਡੇ ਸਮਾਗਮ 23, 24, 25 ਨਵੰਬਰ ਗੁਰੂ ਕੀ ਨਗਰੀ ਆਪ ਜਿਹੜੀ ਇਹਨਾਂ ਨੇ ਵਸਾਈ ਗੁਰੂ ਸਾਹਿਬ ਨੇ, ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਉੱਥੇ ਕੀਰਤਨ ਵੀ ਹੋਣਗੇ, ਉੱਥੇ ਨਿਹੰਗ ਸਿੰਘਾਂ ਦੀ, ਬਾਬਾ ਜੀ ਬੈਠੇ ਆ ਜੀ, ਘੋੜਸਵਾਰੀ ਦੇ ਕਰਤੱਵ ਵੀ ਹੋਣਗੇ, ਉੱਥੇ ਗੱਤਕੇ ਵੀ ਹੋਣਗੇ, ਉੱਥੇ ਜੋ ਖਾਲਸੇ ਦੀਆਂ ਮੌਜਾਂ, ਖਾਲਸੇ ਦੀਆਂ ਫੌਜਾਂ, ਖਾਲਸੇ ਦੀਆਂ ਖੇਡਾਂ, ਸਾਰੀਆਂ ਚੀਜ਼ਾਂ ਦਾ ਉੱਥੇ ਤੁਹਾਨੂੰ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲਣਗੇ। ਔਰ ਜੇ ਤੁਹਾਡਾ ਮਨ ਬਣੇ, ਅਨੰਦਪੁਰ ਸਾਹਿਬ ਆਇਓ, ਭਾਈ ਜੈਤਾ ਜੀ ਦਾ ਬੜਾ ਵਧੀਆ ਇੱਕ ਮਿਊਜ਼ੀਅਮ ਤਿਆਰ ਕੀਤਾ ਹੈ ਕਿ ਕਿਵੇਂ ਉਹ ਕਿਹੜੇ ਕਿਹੜੇ ਕਸ਼ਟ ਝੱਲ ਕੇ ਗੁਰੂ ਸਾਹਿਬ ਦਾ ਸੀਸ ਲੈ ਕੇ ਜਾ ਕੇ ਉਹਨਾਂ ਨੇ ਭੇਂਟ ਕੀਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਤੇ ਉਸ ਤੋਂ ਬਾਅਦ ਫਿਰ ਸੰਸਕਾਰ ਹੋਇਆ। ਸੋ ਇਹ ਕੋਈ ਜ਼ਿਆਦਾ ਪੁਰਾਣੀਆਂ ਗੱਲਾਂ ਨਹੀਂ, 350 ਸਾਲਾ ਸ਼ਹਾਦਤ ਮਨਾ ਰਹੇ ਹਾਂ। 350 ਸਾਲਾ ਦਾ ਮਤਲਬ ਜੇ ਪੰਜ ਸੱਤ ਪੀੜ੍ਹੀਆਂ ਪਿੱਛੇ ਕਰ ਲਈਏ ਆਪਾਂ ਆਪਣੇ ਪਰਿਵਾਰਾਂ ਨੂੰ ਹੀ, ਤਾਂ ਆਪਣੇ ਦਾਦੇ ਪੜਦਾਦੇ 350 ਸਾਲਾਂ 'ਚ ਹੀ ਆ ਜਾਂਦੇ।
पूरी मानवता के इतिहास में श्री गुरु तेग बहादुर जी की शहादत, मुझे लगता है उसकी कोई मिसाल नहीं है। जिस तरह की शहादत उन्होंने दी, उससे पूरी मानवता को प्रेरणा मिलती है कि ये जीवन हमें दूसरों के लिए न्यौछावर कर देना चाहिए। आज हम लोग उनकी शहादत के 350 साल के उपलक्ष्य में एकत्रित हुए हैं। उन्हें हिंद की चादर भी कहा जाता है। उनके पास कश्मीरी पंडित आए और उन्होंने बताया कि उस वक्त के मुगल शासक किस तरह से उन कश्मीरी पंडितों के धर्म के ऊपर वार कर रहे थे, आक्रमण कर रहे थे। उनको बचाने के लिए गुरुजी महाराज ने अपना सब कुछ न्यौछावर कर दिया और उन्होंने सुप्रीम सैक्रिफाइस की, सुप्रीम बलिदान दिया। इसके उपलक्ष्य में, उनके सम्मान में, उनके शहादत के सम्मान में, उनकी शहादत को नमन करने के लिए आज से अगले एक महीने तक पंजाब सरकार अलग-अलग इलाकों में, अलग-अलग क्षेत्रों में कई सारे कार्यक्रम कर रही है।
और आज यहाँ से उस एक महीने के कार्यक्रमों की शुरुआत की जा रही है। आज इस मौके पे मैं आप सबको, दिल्ली के लोगों को, देश भर के लोगों को, दुनिया भर के लोगों को आमंत्रित करता हूं कि आप सब लोग पंजाब में होने वाले सभी कार्यक्रमों में ज़्यादा से ज़्यादा भाग लें और गुरुजी महाराज की शहादत से हम सब लोग प्रेरणा लें, उनकी शहादत का सम्मान करें, उन्हें नमन करें। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।